ਮੈਂ ਚਲੋ ਛੋਟੇ ਲਫ਼ਜ਼ਾਂ 'ਚ ਗੱਲ ਕਰਦਾ, ਮੇਰੇ ਭਰਾ ਤੇ ਝੂਠਾ ਪਰਚਾ ਦਰਜ ਹੋ ਗਿਆ ਛੱਬੀ ਦਾ।
ਜੀ।
ਸਾਡੇ ਮੈਂ ਸਥਾਨਕ ਆਗੂ ਸੀ, ਅਕਾਲੀ ਲੀਡਰ ਸੀ ਇੱਥੇ, ਕੈਬ ਸਾਬਕਾ ਕੈਬਨਿਟ ਮੰਤਰੀ।
ਹੂੰ।
ਚਲੋ ਮੈਂ ਉਹਨਾਂ ਕੋਲ ਚਲੇ ਗਿਆ, ਰਾਤ ਦਾ ਸਮਾਂ ਸੀ, ਫਾਦਰ ਸਾਹਿਬ ਨਾਲ ਸੀ।
ਹੂੰ।
ਮੈਨੂੰ ਕਹਿੰਦੇ ਰਾਤ ਨੂੰ ਤੁਹਾਨੂੰ ਪੁਲਿਸ ਫੜ ਰਹੀ ਹੈ।
ਹੂੰ।
ਭਿੰਡਰ ਸਾਹਿਬ, ਹਿਰਦਾ ਬਲੁੰਦਰਿਆ ਗਿਆ ਵੀ ਯਾਰ ਤੂੰ ਗੱਲ ਤਾਂ ਸੁਣ ਲੈ ਸਾਡੀ।
ਹੂੰ ਹੂੰ।
ਮੈਂ ਸਿੱਧਾ ਹੀ ਫਿਰ ਭਿੰਡਰ ਸਾਹਿਬ, ਮੈਂ ਉਹਨਾਂ ਮੇਰਾ ਪਿੰਡ ਘੱਗਾ ਹੈ ਪਾਤਰਾਂ ਕੋਲ।
ਹੂੰ ਹੂੰ ਜੀ ਬਿਲਕੁਲ।
ਮੈਨੂੰ ਪੰਦਰਾਂ ਸਾਲ ਹੋ ਗਏ ਪਟਿਆਲੇ ਰਹਿੰਦੇ ਨੂੰ।
ਹੂੰ।
ਭਿੰਡਰ ਸਾਹਿਬ, ਮੈਂ ਉਹਨਾਂ ਚਿਰ, ਮਤਲਬ ਮੈਂ ਕਹਿੰਦਾ ਉਹਨਾਂ ਸਮਾਂ ਮੈਂ ਘੱਗ- ਘੱਗੇ ਨਹੀਂ ਗਿਆ ਹੋਵਾਂਗਾ ਵੀ ਵਾਰ-ਵਾਰ, ਜਿੰਨਾ ਮੈਂ ਅੰਮ੍ਰਿਤਸਰ ਦੀ ਧਰਤੀ ਤੇ ਸਮਾਂ ਗੁਜ਼ਾਰਿਆ।
ਹੂੰ। ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਮਜੀਠੀਆ ਸਾਹਿਬ।
ਸਿੱਧਾ ਮਜੀਠੀਆ ਸਾਹਿਬ ਲੱਗੇ। ਮਜੀਠੀਆ ਸਾਹਿਬ ਨੇ ਇੱਕ ਗੱਲ ਪੁੱਛੀ ਵੀ ਘੱਗੇ ਤੂੰ ਸੱਚਾ ਤੁਸੀਂ ਇੱਥੇ?
ਹੂੰ।
ਮੈਂ ਹਾਂਜੀ ਸੱਚਾ।
ਜੀ।
ਸਿੱਧਾ ਡੀਆਈਜੀ ਦੁੱਗਲ ਸਾਹਿਬ ਨੂੰ ਫੋਨ ਮਾਰਿਆ ਵੀ ਇਹਦੀ ਪੜਤਾਲ ਕੀਤੀ ਜਾਵੇ।
ਹੂੰ।
C M O, civil surgeon, sorry, civil surgeon ਨੂੰ ਫੋਨ ਮਾਰਿਆ ਵੀ ਇਹ ਛੱਬੀ ਦੀ ਪੜਤਾਲ ਕੀਤੀ ਜਾਵੇ।
ਜਦੋਂ ਉਹ ਸਰਕਾਰ ਦੇ ਵਿੱਚ ਸਨ ਬਿਕਰਮ ਸਿੰਘ?
ਨਾ ਨਾ ਨਾ, ਬਿਨਾਂ ਸਰਕਾਰ ਤੋਂ, ਬਿਨਾਂ ਸਰਕਾਰ ਤੋਂ ਗੱਲ ਕਰ ਰਿਹਾ, ਬਿਨਾਂ ਸਰਕਾਰ।
ਅੱਛਾ। ਓਕੇ।
ਤੇ ਪੜਤਾਲ ਹੋਈ ਬਾਈ ਜੀ, ਭਾਈ ਮੇਰਾ ਬ੍ਰਦਰ ਨਿਰਦੋਸ਼ ਪਾਇਆ ਗਿਆ।
ਹੂੰ ਹੂੰ।
ਕਿਸ ਤਰ੍ਹਾਂ ਇਸ ਇਸ ਮਾਝੇ ਦੇ ਜਰਨੈਲ ਦੀ ਅਸੀਂ ਬਾਂਹ ਛੱਡ ਦਈਏ?
ਹੂੰ।
ਇੱਕ ਹੋਰ ਜ਼ਿਕਰ ਕਰ ਰਿਹਾ।
ਜੀ।
ਇੱਕ ਐਸਐਚਓ ਜਿਹਦੇ ਤਿੰਨ ਚਾਰ ਵਿਆਹ ਹੋਏ ਹੋਏ ਸੀ।
ਹੂੰ।
ਭਿੰਡਰ ਸਾਹਿਬ, ਮੈਨੂੰ ਤੰਗ ਕਰਨ ਲੱਗ ਗਿਆ।
ਹੂੰ।
ਤੰਗ ਕਰਨ ਲੱਗ ਗਿਆ। ਕੋਈ ਸਥਾਨਕ ਅਕਾਲੀ ਲੀਡਰ ਸੀ, ਚਲੋ ਮਿੱਤਰ ਹੀ ਸੀ ਆਪਣੇ।
ਜੀ।
ਮੈਂ ਨਾਂ ਤਾਂ ਹੀ ਲੈਣਾ, ਜ਼ਿਕਰ ਨਹੀਂ ਕਰਨਾ।
ਬਿਲਕੁਲ ਜੀ।
ਮੈਂ ਗਿਆ ਉਹਨਾਂ ਕੋਲ।
ਹੂੰ।
ਭਿੰਡਰ ਸਾਹਿਬ ਕਹਿੰਦੇ ਤੇਰੀ ਐਸਐਚਓ ਸਾਹਿਬ ਨਾਲ ਗੱਲਬਾਤ ਕਰਾ ਦਿੰਦੇ।
ਹੂੰ।
ਮੈਂ ਗੱਲਬਾਤ ਕਿਸ ਤਰ੍ਹਾਂ?
ਹੂੰ।
ਕਹਿੰਦਾ ਦੇ ਲੈ ਲਓ ਕੁਛ।
ਜੀ।
ਮੈਂ ਕਿਹਾ ਮੈਂ ਸੰਤ ਸਿੰਘ ਘੱਗੇ ਦਾ ਬੇਟਾ ਹਾਂ।
ਹੂੰ।
ਮੇਰੇ ਪਿਤਾ ਨੇ ਇਮਾਨਦਾਰੀ ਨਾਲ ਸਾਰਾ ਜ਼ਿੰਦਗੀ ਦਾ ਟਾਈਮ ਕੱਢਿਆ।
ਹੂੰ।
ਝੁਕਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਹੂੰ ਜੀ।
ਫੇਰ ਸਰਦਾਰ ਬਿਕਰਮ ਸਿੰਘ ਮਜੀਠੀਆ ਕੋਲ ਗਿਆ ਮੈਂ ਬਾਈ ਜੀ, ਐਸਐਸਪੀ ਸਾਹਿਬ ਨੂੰ ਫੋਨ ਮਾਰਿਆ, ਜੇ ਮੇਰੇ ਬੰਦੇ 'ਚ ਕੋਈ ਨੁਕਸ ਹੈ ਤਾਂ ਦੱਸ, ਕਹਿੰਦਾ ਤੰਗ ਨਾ ਕਰੋ।
ਹੂੰ।
ਅਸੀਂ ਕਿਵੇਂ ਭੁੱਲ ਜਾਈਏ ਮਾਝੇ ਦੇ ਜਰਨੈਲ ਨੂੰ? ਮੈਨੂੰ ਛੋਟਾ ਭਰਾ ਮੰਨਦੇ ਨੇ ਉਹ, ਸਾਡਾ ਵੀ ਹੱਕ ਬਣਦਾ ਹੈ। ਬਾਈ ਜੀ, ਜਦੋਂ ਹੁਣ ਅੰਦਰ ਸੀ ਭਿੰਡਰ ਸਾਹਿਬ, ਤੁਹਾਡੀ ਗੱਲ ਕਰਦਾ ਮੈਂ, ਹੁਣ ਅੰਦਰ ਸੀ।
ਜੀ ਜੀ।
ਮੇਰਾ ਹਿਰਦਾ ਬਲੁੰਦਰਿਆ ਗਿਆ।
ਹੂੰ।
ਮੈਂ ਸੋਚਿਆ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਲਈ ਚੜ੍ਹਦੀ ਕਲਾ ਲਈ ਅਰਦਾਸ ਕਰਨ ਜਾਈਏ।
ਪੈਦਲ ਯਾਤਰਾ ਕੀਤੀ?
ਪੈਦਲ ਯਾਤਰਾ। ਫਿਰ ਮੈਂ ਮੈਂ ਅਹ, ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਤੋਂ ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੱਕ ਪੈਦਲ ਯਾਤਰਾ ਕੀਤੀ ਤੇ ਆਪਣੇ ਭਰਾ ਲਈ ਚੜ੍ਹਦੀ ਕਲਾ ਲਈ ਅਰਦਾਸ ਕੀਤੀ।
ਜੀ। ਜੀ।